ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼ੋਮਨੀ ਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ ਤੁਸੀਂ ਜਿਹੜੀ ਜੰਗ ਛੇੜੀ ਸੀ ਆ ਠੱਗਾਂ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੂਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸੂਚੇ ਪੰਜਾਬੀਆਂ ਸਾਹਮਣੇ ਗੁੱਡੀ ਟੇਕਣੇ ਪਏ ਜਿਵੇਂ ਮੈਂ ਕਿਹਾ ਸੀ ਇਹਨੂੰ ਟਿਕਨੇ ਪੈਣੀ ਹੈ ਤੁਹਾਡੀ ਅੱਜ ਤਾਕਤ ਨੇ ਤੁਹਾਡੀ ਹਿੰਮਤ ਨੇ ਅੱਜ ਸਮੂੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤਕਰੀਬ ਤਕਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਨੂੰ ਲੱਖ ਲੱਖ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼ੋਮਨੀ ਕਾਲੀ ਦਲ ਦੇ ਵਰਕਰਾਂ ਦਾ ਦਿলো ਧੰਨਵਾਦ ਕਰਦਾ ਤੁਸੀਂ ਜਿਹੜੀ ਜੰਗ ਛੇੜੀ ਸੀ ਆઠ ੱਗਾਂ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੁਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸੂਚੇ ਪੰਜਾਬੀਆਂ ਸਾਹਮਣੇ ਗੁੱਡੀ ਟੇਕਣੇ ਪਏ ਜਿਵੇਂ ਮੈਂ ਕਿਹਾ ਸੀ ਇਹਨੂੰ ਟੇਕਨੇ ਪੈਣੀ ਹੈ ਤੁਹਾਡੀ ਅੱਜ ਤਾਕਤ ਨੇ ਤੁਹਾਡੀ ਹਿੰਮਤ ਨੇ ਅੱਜ ਸਮੂੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤਗਰੀਬ ਗਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਖ ਲੱਖ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੁਸੀਂ ਜਿਹੜੀ ਜੰਗ ਛੇੜੀ ਸੀ ਆઠ ਠੱਗਾ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੁਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸਮੁੱਚੇ ਪੰਜਾਬ ਦੇ ਸਾਹਮਣੇ ਗੁੱਡੀ ਟੇਕਣੇ ਪਏ ਜਿਵੇਂ ਮੈਂ ਕਿਹਾ ਸੀ ਇਹਨੂੰ ਟੇਕਨੇ ਪੈਣੀ ਹੈ ਥੋੜੀ ਅੱਜ ਤਾਕਤ ਨੇ ਥੋੜੀ ਹਿੰਮਤ ਨੇ ਅੱਜ ਸਮੁੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤਕਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਖ ਲੱਖ ਬਤਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ ਤੁਸੀਂ ਜਿਹੜੀ ਜੰਗ ਛੇੜੀ ਸੀ ਆਠੱਗਾ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੂਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸਮੁੱਚੇ ਪੰਜਾਬ ਦੇ ਸਾਹਮਣੇ ਗੋਡੀ ਟੇਕਣੇ ਪਏ ਜਿਵੇਂ ਮੈਂ ਕਿਹਾ ਸੀ ਇਹਨੂੰ ਟੇਕਨੇ ਪੈਣੀ ਹੈ ਥੋੜੀ ਅੱਜ ਤਾਕਤ ਨੇ ਥੋੜੀ ਹਿੰਮਤ ਨੇ ਅੱਜ ਸਮੁੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤੇ ਗਰੀਬ ਜੀ ਜਨਤਨ ਤੇ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਨੂੰ ਲੱਖ ਲੱਖ ਬਤਾਈ ਦਿੰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ